ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੜ੍ਹਾਂ ਵਾਲਾ ਕੰਮ ਨਿਬੜ ਗਿਆ, ਹੁਣ ਰੇਤਾ ਰਹਿ ਗਿਆ, ਰੇਤਾ ਚੱਕਿਆ ਜਾਊਗਾ। ਚਲੋ, ਉਹ ਜਿੰਨਾ ਕੁ ਜ਼ਿਆਦਾ ਵਹਾਅ ਉਹਦੇ ਵਿੱਚ ਸੈਂਟਰ ਦੇ ਵਿੱਚ ਹੀ ਆਊਗਾ ਰੇਤਾ ਤਾਂ। ਹੁਣ ਗੱਲ ਇਹ ਹੈ, ਮੈਂ ਉਸ ਦਿਨ ਵੀ ਪਹਿਲਾਂ ਗੱਲ ਕੀਤੀ ਸੀਗੀ ਕਿ ਜਿਹੜਾ ਪਾਣੀ ਪਿੱਛੋਂ ਆ ਰਿਹਾ ਸੀਗਾ, ਪਾਣੀ ਘਟ ਗਿਆ, ਪਰ ਇਹ ਤੋਂ ਸਬਕ ਲੈਣਾ ਚਾਹੀਦਾ। ਮੈਂ ਪਹਿਲਾਂ ਵੀ ਗੱਲ ਸ਼ਾਇਦ ਕੀਤੀ ਹੋਵੇ, ਜਿਵੇਂ ਕੁੰਭ ਦੇ ਇਸ਼ਨਾਨ ਤੇ ਪਤਾ ਨਹੀਂ ਕਿੰਨੇ ਸਾਧੂ ਨਾਂਗੂ ਨਾਗਾ ਸਾਧੂ ਮਾਰੇ ਗਏ ਸੀਗੇ। ਹੁਣ ਤੁਸੀਂ ਦੇਖੋ, ਜਿਵੇਂ ਆਪਣਾ ਇਹ ਕਹਿ ਲਓ ਵੀ ਜਾਪਾਨ ਵਾਲੇ ਹੋ ਗਏ, ਉਹਨਾਂ ਦੇ ਉੱਥੇ ਸੁਨਾਮੀ ਵਗੈਰਾ ਆਉਂਦੀ ਹੋਈ ਹੈ, ਜਾਂ ਇਹ ਕਹਿ ਲਓ ਭੁਚਾਲ ਆਉਂਦਾ ਗਾ, ਅਰਥਕੁਇਕ ਕਹਿ ਲਓ, ਜੋ ਮਰਜ਼ੀ ਕਹਿ ਲਓ। ਅਤੇ ਉਹਨਾਂ ਦੇ ਉਹੋ ਜਿਹਾ ਸਿਸਟਮ ਬਣਾਇਆ ਹੋਇਆ, ਚਾਰ ਲੱਕੜਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ। ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਹਰੇਕ ਬੰਦਾ ਸੋਚਦਾ ਵੀ ਮੈਨੂੰ ਤਾਂ ਕੁਛ ਨਹੀਂ ਹੁੰਦਾ ਜੀ, ਸਾਡਾ ਤਾਂ ਮਕਾਨ ਵਧੀਆ ਬਣਿਆ ਹੋਇਆ, ਕੋਠੀ ਬਣੀ ਹੋਈ ਹੈ। ਪਰ ਮੈਂ ਕਹਿੰਦਾ ਹੁੰਦਾ ਵੀ ਜੇ ਕਿਸੇ ਦੀ ਫੱਟੀਆਂ ਪਾਈਆਂ ਹੋਈਆਂ ਨੇ, ਉਹ ਤਾਂ ਬਚ ਜੂਗਾ, ਕੋਠੀ ਵਾਲੇ ਦਾ ਤਾਂ ਕੁਛ ਵੀ ਨਹੀਂ ਬਚਣਾ ਜੇ ਕੋਠੀ ਢਹਿ ਗਈ। ਅੱਠ ਨੌ ਦਾ ਮੰਨ ਲਓ ਭੁਚਾਲ, ਕੀ ਉਹਦੀ ਸਪੀਡ ਹੁੰਦੀ ਹੈ। ਅਤੇ ਬਾਕੀ ਪਾਣੀ ਪੂਣੀ ਦਾ ਚਲੋ ਐਂ ਵੀ ਜਿਹੜਾ ਜਾਨੀ ਨੁਕਸਾਨ ਹੋਣਾ ਹੁੰਦਾ, ਹੋਣਾ ਹੀ ਹੁੰਦਾ, ਪਰ ਇਹਨਾਂ ਨੂੰ ਸਬਕ ਸਿਖਾਇਆ ਗਿਆ ਲੀਡਰਾਂ ਨੂੰ ਵੀ ਮਾੜੀ ਮੋਟੀ ਅਕਲ ਆ ਜੂ ਇਹਨਾਂ ਨਾਲ। ਬਸ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਫਿਰ ਦੇਖਾਂਗੇ। ਮੈਂ ਤਾਂ ਅਸਲ ਦੇ ਵਿੱਚ ਮੇਰਾ ਕੰਮ ਜਿਹੜਾ ਹੈਗਾ ਨਾ, ਉਹ ਧਾਰਮਿਕ ਨਾਲ ਰਿਲੇਟਡ ਹੁੰਦਾ ਗਾ। ਮੈਂ ਤਾਂ ਵੀਡੀਓ ਵੀਡੀਓ ਪਾਉਂਦਾ ਨਹੀਂ ਹੁੰਦਾ। ਚਲੋ ਹੁਣ ਥੋੜ੍ਹਾ ਜਿਹਾ ਮੈਨੂੰ ਆਪਣੇ ਆਪ ਨੂੰ ਜਿੰਨੀ ਕੁ ਮਾੜੀ ਮੋਟੀ ਨੌਲੇਜ ਹੁੰਦੀ ਹੈ, ਉਹੀ ਜੀ ਮੈਂ ਚਲੋ ਸ਼ੇਅਰ ਕਰ ਦਿੰਦੇ ਹਾਂ। ਇੰਨਾ ਕਹਿੰਦਾ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਬਾਕੀ ਪੇਜ ਨੂੰ ਫੋਲੋ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। Thank you.